ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਉਹ ਵੀ ਅਸੀਂ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਉਂਦੇ ਹਾਂ। ਇਸ ਵੀਡੀਓ ਦੇ ਵਿੱਚ ਉਹ ਸਾਰਾ ਕੁਝ ਦੱਸਿਆ ਹੁੰਦਾ ਕਿ ਕਿਹੜੀ ਕਲੈਕਸ਼ਨ ਰਹੇਗੀ, ਕਿਵੇਂ ਦਾ ਫੈਬਰਿਕ ਰਹੇਗਾ, ਵਿਦ ਲਾਈਨਿੰਗ ਸੂਟ ਬਣਨਗੇ ਜਾਂ ਵਿਦਆਊਟ ਲਾਈਨਿੰਗ ਸੂਟ ਬਣਨਗੇ। ਤੇ ਸਾਡੀਆਂ ਜਿਹੜੀਆਂ ਕੁਝ ਕੁ ਭੈਣਾਂ ਨੇ ਜੀ, ਦੇਖੋ ਵੀਡੀਓ ਸਕਿਪ ਕਰਕੇ ਦੇਖ ਲੈਂਦੀਆਂ ਨੇ, ਫਿਰ ਉਹਨਾਂ ਨੂੰ ਜੋ ਵੀ ਪ੍ਰੋਪਰ ਫੈਬਰਿਕ ਹੈ ਉਹਦੇ ਬਾਰੇ ਪਤਾ ਨਹੀਂ ਚੱਲਦਾ। ਤਾਂ ਫਿਰ ਸਪੈਸ਼ਲ ਕਮੈਂਟ ਆਉਂਦੇ ਨੇ, WhatsApp ਤੇ ਮੈਸੇਜ ਆਉਂਦੇ ਨੇ ਕਿ ਦੀਦੀ ਇਹ ਫੈਬਰਿਕ ਕੀ ਹੈ, ਕਿ ਕੀ ਪ੍ਰਾਈਜ਼ ਹੈ, ਸੂਟ ਜਿਹੜਾ ਹੈ ਤੁਸੀਂ ਦਿਖਾ ਰਹੇ ਹੋ ਕਿਵੇਂ ਬਣੇਗਾ, ਲਾਈਨਿੰਗ ਨਾਲ ਬਣੇਗਾ ਜਾਂ ਵਿਦ ਲਾਈਨਿੰਗ ਬਣੇਗਾ ਜਾਂ ਵਿਦਆਊਟ ਲਾਈਨਿੰਗ ਬਣੇਗਾ। ਤੇ ਇਸ ਕਰਕੇ ਕਹਿੰਦੇ ਹਾਂ ਜੀ ਵੀਡੀਓ ਪਲੀਜ਼ ਸਕਿਪ ਕਰਕੇ ਨਾ ਦੇਖਿਆ ਕਰੋ, ਵੀਡੀਓ ਸਾਰੀ ਦੇਖਿਆ ਕਰੋ। ਤੇ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਕਿ ਜੋ ਵੀ ਤੁਹਾਡੇ ਲਈ ਅਸੀਂ ਵੀਡੀਓ ਸ਼ੂਟ ਕਰੀਏ ਉਸ ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਪਰ ਜਾਣਕਾਰੀ ਦਿੱਤੀ ਜਾਏ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਜਿਹੜੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ। ਅੱਜ ਵਾਲੀ ਜਿਹੜੀ ਕਲੈਕਸ਼ਨ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਸੂਟ ਦਿਖਾਉਂਦੇ ਹਾਂ ਜੀ। ਭੈਣਾਂ ਦੀ ਡਿਮਾਂਡ ਸੀ ਕਿ ਤੁਸੀਂ ਨੀਡਲ ਵਰਕ ਦੇ ਉੱਪਰ ਸੂਟ ਲੈ ਕੇ ਆਓ, ਤੇ ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਜੀ ਤੁਹਾਡੇ ਲਈ। ਕੁਛ ਤਾਂ ਹੀ ਬਰਬਰੀ ਫੈਬਰਿਕ ਤੇ ਲੈ ਕੇ ਆਏ ਹਾਂ। ਬਹੁਤ ਸੋਹਣਾ ਫੈਬਰਿਕ ਹੈ ਜੀ ਇਹ, ਬਹੁਤ ਵਧੀਆ ਤੇ ਬਹੁਤ ਹੀ ਸੋਹਣਾ ਕਲਰ ਹੈ। ਲਓ ਜੀ, ਮੌਸ ਜਿਹਾ ਕਲਰ ਹੈ, ਬਹੁਤ ਪਿਆਰਾ, ਤੇ ਇਹ ਨੀਡਲ ਵਰਕ ਰਹੇਗਾ, ਬਹੁਤ ਹੀ ਪਿਆਰਾ ਲੱਗ ਰਿਹਾ। ਦੇਖੋ ਜੀ, ਘੇਰੇ ਦਾ ਕੰਮ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ, ਕਿੰਨਾ ਪਿਆਰਾ ਲੱਗ ਰਿਹਾ। ਕਲਰਫੁੱਲ ਜੀ, ਬਹੁਤ ਸੋਹਣਾ ਲੱਗ ਰਿਹਾ ਡਿਜ਼ਾਈਨ, ਚੈੱਕ ਕਰੋ। ਇਹ ਘੇਰੇ ਦੇ ਉੱਪਰ ਕੰਮ ਆਏਗਾ ਤੇ ਪੂਰੀ ਸ਼ਰਟ ਦੇ ਵਿੱਚ ਜੀ ਬੂਟੀ ਆਏਗੀ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਪੂਰੀ ਸ਼ਰਟ ਦੇ ਵਿੱਚ ਬੂਟੀ ਰਹੇਗੀ। ਤੇ ਇਹ ਜਿਹੜੇ ਸੂਟ ਨੇ ਜੀ ਲਾਈਨਿੰਗ ਨਾਲ ਬਣਨਗੇ, ਵਿਦਆਊਟ ਲਾਈਨਿੰਗ ਨਹੀਂ ਬਣਨਗੇ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ, ਮੌਸ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਲੱਗ ਰਿਹਾ ਜੀ। ਤੇ ਇਹਦੇ ਨਾਲ ਜਿਹੜਾ ਬਾਟਮ ਰਹੇਗੀ ਜੀ, ਜਿਹੜੀ ਮੋਡਾਲ ਸਿਲਕ ਦੀ ਬਾਟਮ ਰਹੇਗੀ। ਲਓ ਜੀ, ਤੇ ਇਹਦੇ ਨਾਲ ਦੁਪੱਟਾ ਵੀ ਅਸੀਂ ਤੁਹਾਨੂੰ ਦਵਾਂਗੇ। ਦੁਪੱਟੇ ਨੂੰ ਤੁਹਾਨੂੰ ਕੁਝ ਵੀ ਕਰਵਾਉਣ ਦੀ ਨੀਡ ਨਹੀਂ ਜੀ। ਅਗਰ ਤੁਸੀਂ ਸਾਡੇ ਕੋਲ ਸੂਟ ਸਟਿਚ ਕਰਵਾਉਣਾ ਤੁਸੀਂ ਸਾਡੇ ਕੋਲ ਵੀ ਕਰਵਾ ਸਕਦੇ ਹੋ। ਦੁਪੱਟਾ ਤੁਹਾਨੂੰ ਪ੍ਰੋਪਰ ਫਿਨਿਸ਼ਿੰਗ ਕੀਤਾ ਮਿਲੇਗਾ, ਦੁਪੱਟੇ ਤੇ ਪ੍ਰੋਪਰ ਲੇਸ ਮਿਲੇਗੀ। ਬਰਬਰੀ ਦਾ ਫੈਬਰਿਕ ਰਹੇਗਾ, ਜੋ ਸ਼ਰਟ ਹੈ ਬਰਬਰੀ ਦੀ ਰਹੇਗੀ ਤੇ ਬਾਟਮ ਜਿਹੜੀ ਰਹੇਗੀ ਜੀ ਮੋਡਾਲ ਸਿਲਕ ਦੀ ਰਹੇਗੀ। ਲਓ ਜੀ, ਮੈਂ ਤੁਹਾਨੂੰ ਦੁਪੱਟਾ ਚੈੱਕ ਕਰਵਾ ਦਿੰਦੀ ਹਾਂ। ਬਹੁਤ ਹੀ ਪਿਆਰਾ ਦੁਪੱਟਾ ਹੈ, ਪ੍ਰੋਪਰ ਫਿਨਿਸ਼ਿੰਗ ਹੋਈ ਹੋਈ ਹੈ ਜੀ। ਦੁਪੱਟੇ ਨੂੰ ਤੁਹਾਨੂੰ ਅਲੱਗ ਤੋਂ ਕੁਝ ਵੀ ਕਰਵਾਉਣ ਦੀ ਲੋੜ ਨਹੀਂ। ਤੇ ਲਓ ਜੀ, ਦੁਪੱਟੇ ਤੇ ਬਹੁਤ ਹੀ ਪਿਆਰੀ ਲੇਸਿਸ ਦਾ ਡਿਜ਼ਾਈਨ ਦਿੱਤਾ ਹੋਇਆ। ਦੇਖੋ ਜੀ, ਬਾਰਡਰ ਦੇ ਉੱਪਰ ਇਹ ਆਏਗਾ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਵਿੱਚ ਕਟਿੰਗ ਕਰਕੇ ਆਪਾਂ ਨੇ ਲੇਸ ਲਗਾਈ ਹੋਈ ਹੈ, ਬਹੁਤ ਹੀ ਪਿਆਰੀ ਲੱਗ ਰਹੀ ਹੈ। ਔਰ ਫੋਰ ਸਾਈਡ ਵੀ ਤੁਹਾਨੂੰ ਲੇਸ ਦਾ ਡਿਜ਼ਾਈਨ ਮਿਲੇਗਾ। ਬਹੁਤ ਹੀ ਪਿਆਰਾ ਕਲਰ ਹੈ ਜੀ। ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲਦਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਅਗਰ ਕੋਈ ਭੈਣ ਸਟਿਚ ਕਰਵਾਉਣਾ ਚਾਹੁੰਦੀ ਹੈ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਬਹੁਤ ਹੀ ਪਿਆਰਾ ਦੁਪੱਟਾ ਜੀ। ਦੇਖੋ ਜੀ, ਦੁਪੱਟਾ ਤੁਹਾਨੂੰ ਪ੍ਰੋਪਰ ਖੁੱਲਾ ਡੁੱਲਾ ਮਿਲੇਗਾ, ਬਹੁਤ ਹੀ ਸੋਹਣਾ ਲੱਗ ਰਿਹਾ, ਕਲਰ ਬਹੁਤ ਪਿਆਰਾ।
ਤੇ ਲਓ ਜੀ, ਬਹੁਤ ਪਿਆਰਾ ਕਲਰ ਹੈ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ। ਪ੍ਰਾਈਸ ਰਹੇਗਾ ਜੀ ਇਹਦਾ ਪੈਂਹਠ ਸੌ ਵਿਦ ਦੁਪੱਟਾ ਔਰ ਵਿਦ ਵਰਕ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ, ਬਹੁਤ ਹੀ ਸੋਹਣਾ, ਔਰ ਫੈਬਰਿਕ ਵੀ ਬਹੁਤ ਹੀ ਪਿਆਰਾ ਜੀ। ਤੇ ਕਾਫੀ ਭੈਣਾਂ ਦੇ ਕਮੈਂਟ ਹੁੰਦੇ ਨੇ, ਦੀਦੀ ਬਰਬਰੀ ਜੀ ਇਕੱਠਾ ਹੋ ਜਾਏਗਾ? ਨਹੀਂ ਜੀ, ਇਹੋ ਜਿਹੀ ਕੁਛ ਨਹੀਂ ਹੈਗੀ, ਕੋਈ ਪ੍ਰੋਬਲਮ ਨਹੀਂ ਹੁੰਦੀ। ਜੋ ਅਸੀਂ ਤੁਹਾਨੂੰ ਫੈਬਰਿਕ ਦੇ ਰਹੇ ਹਾਂ, ਕਿ ਕੋਈ ਭੈਣ ਕਹਿੰਦੀ ਕਿ ਦੀਦੀ ਇਹਦੇ ਵਿੱਚ ਪਲੇਟ ਨਹੀਂ ਪੈਣਗੇ, ਛਿੱਜ ਜਾਏਗਾ, ਨਹੀਂ ਜੀ, ਬਿਲਕੁਲ ਨਹੀਂ। ਬਹੁਤ ਸੋਹਣਾ ਫੈਬਰਿਕ ਹੈ, ਤੁਸੀਂ ਆਪਣੇ ਲਈ ਆਰਡਰ ਕਰ ਸਕਦੇ ਹੋ। ਤੇ ਬਾਟਮ ਚੈੱਕ ਕਰ ਲਓ ਜੀ, ਬਹੁਤ ਹੀ ਪਿਆਰੀ ਬਾਟਮ ਹੈ, ਨਾਲ ਦੁਪੱਟਾ ਵੀ ਬਹੁਤ ਪਿਆਰਾ, ਪ੍ਰੋਪਰ ਫਿਨਿਸ਼ਿੰਗ ਕੀਤਾ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਲਓ ਜੀ, ਪ੍ਰਾਈਸ ਰਹੇਗਾ ਜੀ ਇਹਦਾ ਪੈਂਹਠ ਸੌ। ਇਹਦੇ ਵਿੱਚ ਤੁਹਾਡੇ ਮੇਰੇ ਕੋਲ ਜਿਹੜੇ ਕਲਰ ਨੇ, ਮੈਂ ਤੁਹਾਨੂੰ ਚੈੱਕ ਕਰਵਾ ਦਿੰਦੀ ਹਾਂ। ਇਹਨਾਂ ਦਾ ਪ੍ਰਾਈਸ ਸੇਮ ਰਹੇਗਾ ਜੀ ਪੈਂਹਠ ਸੌ, ਠੀਕ ਹੈ ਜੀ। ਲਓ ਜੀ, ਆਪਾਂ ਚੱਕ ਕੇ ਦੂਸਰਾ ਤੁਹਾਨੂੰ ਚੈੱਕ ਕਰਵਾਉਂਦੇ ਹਾਂ। ਬਹੁਤ ਹੀ ਪਿਆਰੇ ਕਲਰ ਨੇ, ਫਟਾਫਟ ਆਪਣਾ ਆਰਡਰ ਦੇ ਸਕਦੇ ਹੋ ਤੁਸੀਂ। ਲਓ ਜੀ, ਨੈਕਸਟ ਆ ਗਿਆ ਜੀ ਯੈਲੋ ਕਲਰ। ਇਹ ਵੀ ਕਲਰ ਬਹੁਤ ਪਿਆਰਾ, ਵਰਕ ਸੇਮ ਰਹੇਗਾ ਜੀ, ਕਲਰ ਚੇਂਜ ਹੈ ਜੀ ਇਹਦੇ। ਲਓ ਜੀ, ਬਹੁਤ ਹੀ ਪਿਆਰਾ, ਕਿਉਂਕਿ ਭੈਣਾਂ ਦੀ ਕਾਫੀ ਡਿਮਾਂਡ ਸੀ ਕਿ ਦੀਦੀ ਨੀਡਲ ਵਰਕ ਵਾਲੇ ਲੈ ਕੇ ਆਓ, ਤੇ ਤੁਹਾਡੇ ਲਈ ਸਪੈਸ਼ਲੀ ਅਸੀਂ ਬਣਵਾਏ ਨੇ ਜੀ ਸੂਟ। ਲਓ ਜੀ, ਚੈੱਕ ਕਰੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ ਨੇੜੇ ਤੋਂ, ਬਹੁਤ ਹੀ ਸੋਹਣਾ ਲੱਗ ਰਿਹਾ, ਬਹੁਤ ਹੀ ਪਿਆਰਾ ਕਲਰ, ਬਹੁਤ ਪਿਆਰਾ। ਤੁਸੀਂ ਪਾਰਟੀ ਫੰਕਸ਼ਨ ਤੇ ਇਹਨੂੰ ਵੇਅਰ ਕਰ ਸਕਦੇ ਹੋ। ਜਿਹੜੀਆਂ ਭੈਣਾਂ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੀਆਂ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਲਿਓ। ਇਹ ਘੇਰੇ ਦਾ ਡਿਜ਼ਾਈਨ ਆ ਗਿਆ ਜੀ, ਸ਼ਰਟ ਦੇ ਵਿੱਚ ਪੂਰੀ ਬੂਟੀ ਰਹੇਗੀ ਔਰ ਫੈਬਰਿਕ ਬਹੁਤ ਸੌਫਟ ਹੈ ਜੀ। ਤੇ ਉਹਦੇ ਸੂਟ ਦੇ ਵੀ ਬਾਜੂ ਦੇ ਉੱਪਰ ਵਰਕ ਸੀ ਤੇ ਇਹਦੇ ਤੇ ਵੀ ਬਾਜੂ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੇਗਾ ਜੀ। ਲਓ ਜੀ, ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ। ਜਿਹੜੀਆਂ ਭੈਣਾਂ ਸਾਡੀਆਂ ਬ੍ਰਾਈਟ ਦੀਆਂ ਚਾਹਵਾਨ ਨੇ, ਤੁਸੀਂ ਆਪਣੇ ਲਈ ਬਾਈ ਕਰ ਸਕਦੇ ਹੋ। ਲਓ ਜੀ, ਇਹ ਆ ਗਈ ਸ਼ਰਟ ਤੇ ਦੁਪੱਟਾ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀ ਜਿਹੜਾ, ਸੇਮ ਹੀ ਦੁਪੱਟਾ ਰਹੇਗਾ, ਉਹਦੇ ਵਿੱਚ ਕਲਰ ਆ ਗਿਆ ਜੀ। ਇਹਦਾ ਪ੍ਰਾਈਸ ਵੀ ਰਹੇਗਾ ਜੀ ਪੈਂਹਠ ਸੌ ਤੇ ਇਹ ਰਹੇਗੀ ਜੀ ਨਾਲ ਬਾਟਮ। ਲਓ ਜੀ, ਇਹ ਭੈਣਾਂ ਦੀ ਪਹਿਲੀ ਪਸੰਦ ਸੀ ਤੇ ਇਹ ਸਾਡੀਆਂ ਭੈਣਾਂ ਕਾਫੀ ਦਿਨਾਂ ਤੋਂ ਡਿਮਾਂਡ ਕਰ ਰਹੀਆਂ ਸੀ ਕਿ ਦੀਦੀ ਤੁਸੀਂ ਇਸ ਫੈਬਰਿਕ ਉੱਪਰ ਨੀਡਲ ਵਰਕ ਲੈ ਕੇ ਆਓ, ਤੇ ਅਸੀਂ ਤੁਹਾਡੇ ਲਈ ਸਪੈਸ਼ਲ ਲੈ ਕੇ ਆਏ ਹਾਂ ਜੀ। ਦੇਖੋ, ਚੈੱਕ ਕਰੋ ਜੀ, ਕਲਰ ਚੈੱਕ ਕਰ ਲਓ, ਕਲਰ ਦੇ ਵਿੱਚ ਕੋਈ ਚੇਂਜ ਨਹੀਂ, ਹਲਕੀ ਫੁਲਕੀ ਸ਼ਾਈਨ ਆਂਦੀ ਕੈਮਰੇ 'ਚ। ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਚਲੋ ਜੀ, ਇਹ ਆ ਗਿਆ ਸੈਕਿੰਡ ਕਲਰ, ਬਹੁਤ ਹੀ ਪਿਆਰਾ ਹੈ, ਬਹੁਤ ਜ਼ਿਆਦਾ ਮਤਲਬ ਡਾਰਕ ਯੈਲੋਪਨ ਨਹੀਂ ਹੈਗਾ, ਲਾਈਟ ਜਿਹਾ ਯੈਲੋਪਨ ਹੈ ਇਹ, ਬਹੁਤ ਸੋਹਣਾ ਲੱਗ ਰਿਹਾ। ਤੇ ਇਹ ਰਹੇਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਮੈਂ ਤੁਹਾਨੂੰ ਪਹਿਲਾਂ ਜਿਹੜਾ ਦਿਖਾਇਆ ਸੀ, ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਜੀ। ਦੁਪੱਟੇ ਤੇ ਤੁਹਾਨੂੰ ਅਲੱਗ ਤੋਂ ਕਰਵਾਉਣ ਦੀ ਕੁਝ ਵੀ ਲੋੜ ਨਹੀਂ ਹੈਗੀ, ਪ੍ਰੋਪਰ ਲੇਸਿਸ ਦਾ ਡਿਜ਼ਾਈਨ ਕੀਤਾ ਹੋਇਆ, ਬਹੁਤ ਹੀ ਪਿਆਰਾ ਦੁਪੱਟਾ। ਔਰ ਇਹ ਰਹੇਗੀ ਨਾਲ ਬਾਟਮ, ਠੀਕ ਹੈ ਜੀ। ਇਹ ਆ ਗਿਆ ਆਪਣਾ ਸੈਕਿੰਡ ਕਲਰ ਤੇ ਇਹਦੇ ਵਿੱਚ ਤੁਹਾਨੂੰ ਮੈਂ ਥਰਡ ਕਲਰ ਵੀ ਚੈੱਕ ਕਰਵਾ ਦੇਣੀ ਆ, ਜਿਹੜੇ ਜਿਹੜੇ ਆਪਣੇ ਕੋਲ ਸੇਮ ਡਿਜ਼ਾਈਨ ਦੇ ਵਿੱਚ ਕਲਰ ਨੇ। ਲਓ ਜੀ, ਇਹ ਆ ਗਿਆ ਨੈਕਸਟ। ਨੈਕਸਟ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ, ਅਨੀਅਨ ਜਿਹੀ ਸ਼ੇਡ ਆ, ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਹੀ ਪਿਆਰਾ ਤੇ ਸੇਮ ਹੀ ਵਰਕ ਰਹੇਗਾ ਜੀ। ਤੁਹਾਨੂੰ ਮੈਂ ਕਲਰ ਚੈੱਕ ਕਰਵਾ ਰਹੀ ਹਾਂ, ਕਲਰ ਚੈੱਕ ਕਰ ਲਓ, ਫਾਸਟਲੀ ਆਪਣਾ ਆਰਡਰ ਕਰ ਲਿਓ। ਪ੍ਰਾਈਸ ਰਹੇਗਾ ਜੀ ਇਹਦਾ ਪੈਂਹਠ ਸੌ ਰੁਪਇਆ, ਪੈਂਹਠ ਸੌ ਪ੍ਰਾਈਸ ਹੈ। ਲਓ ਜੀ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਹੀ ਸੋਹਣੀ ਹੈ। ਘੇਰੇ ਦੇ ਉੱਪਰ ਤਿੰਨ ਫਲਾਵਰ ਦਿੱਤੇ ਹੋਏ ਨੇ, ਬਹੁਤ ਹੀ ਪਿਆਰਾ ਲੱਗ ਰਿਹਾ ਜੀ। ਤੇ ਕਾਫੀ ਭੈਣਾਂ ਪੁੱਛਦੀਆਂ ਹੁੰਦੀਆਂ ਕਿ ਦੀਦੀ ਸਾਨੂੰ ਥੋੜ੍ਹਾ ਜਿਹਾ ਨਾ ਘੇਰੇ ਬਾਰੇ ਵੀ ਦੱਸਿਆ ਕਰੋ ਕਿ ਘੇਰਾ ਕਿੰਨਾ ਹੈ, ਤੇ ਇਹ ਆਰਾਮ ਨਾਲ ਤੁਹਾਡਾ ਵਧੀਆ ਰੈਡੀ ਹੋ ਜਾਏਗਾ ਜੀ। ਮੈਂ ਤੁਹਾਨੂੰ ਘੇਰਾ ਚੈੱਕ ਕਰਵਾ ਦਿੰਦੀ ਹਾਂ ਇੰਚੀ ਟੇਪ ਨਾਲ।
ਚਲੋ ਜੀ, ਮੈਂ ਤੁਹਾਨੂੰ ਨਾ ਘੇਰੇ ਬਾਰੇ ਦੱਸਦਾ, ਕਿਉਂਕਿ ਕਾਫੀ ਕਮੈਂਟ ਆਉਂਦੇ ਨੇ ਕਿ ਦੀਦੀ ਘੇਰਾ ਦੱਸ ਦਿਆ ਕਰੋ ਜਿਹੜੇ ਵਰਕ ਵਾਲੇ ਸੂਟ ਦਿਖਾਉਂਦੇ ਹੋ। ਲਓ ਜੀ, ਚੌਵੀ ਪੱਚੀ ਇੰਚ ਘੇਰਾ, ਇਹਨੂੰ ਤੁਸੀਂ ਵਧਾ ਵੀ ਸਕਦੇ ਹੋ। ਜੇ ਆਪਾਂ ਫਿਨਿਸ਼ਿੰਗ ਇੱਧਰ ਲੇਸਿਸ ਦੀ ਦੇਣੇ ਆ, ਵੱਧ ਜਾਏਗਾ। ਅਗਰ ਤੁਸੀਂ ਇਹਨੂੰ ਘਟਾਉਣਾ ਤਾਂ ਘਟ ਵੀ ਜਾਏਗਾ, ਠੀਕ ਹੈ ਜੀ। ਪੱਚੀ ਇੰਚ ਘੇਰਾ ਰਹੇਗਾ ਇਹਦਾ। ਬਹੁਤ ਹੀ ਪਿਆਰਾ ਕਲਰ ਹੈ ਜੀ, ਫਾਸਟਲੀ ਆਪਣਾ ਆਰਡਰ ਕਰ ਲਿਓ। ਲਓ ਜੀ, ਡਿਜ਼ਾਈਨ ਚੈੱਕ ਕਰੋ ਜੀ, ਬਾਜੂ ਦੇ ਉੱਪਰ ਵੀ ਵਰਕ ਮਿਲੇਗਾ ਤੁਹਾਨੂੰ ਤੇ ਨਾਲ ਬਾਟਮ ਰਹੇਗੀ ਜੀ ਮੋਡਾਲ ਸਿਲਕ ਦੀ, ਬਹੁਤ ਹੀ ਪਿਆਰੀ ਬਾਟਮ ਹੈ ਤੇ ਬਹੁਤ ਹੀ ਪਿਆਰਾ ਸ਼ਰਟ ਦਾ ਵਰਕ ਦੇਖ ਸਕਦੇ ਹੋ। ਨਾਲ ਦੁਪੱਟਾ ਤੁਹਾਨੂੰ ਪ੍ਰੋਪਰ ਫਿਨਿਸ਼ਿੰਗ ਕੀਤਾ ਹੋਇਆ ਮਿਲੇਗਾ, ਚੈੱਕ ਕਰੋ ਜੀ, ਬਹੁਤ ਸੋਹਣਾ ਦੁਪੱਟਾ ਜੀ। ਇਹਦੇ ਵਿੱਚ ਆ ਗਿਆ ਜੀ ਤੀਸਰਾ ਕਲਰ ਔਰ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਲਓ ਜੀ ਨੇੜੇ ਤੋਂ, ਬਹੁਤ ਸੋਹਣਾ ਵਰਕ ਹੈ, ਬਹੁਤ ਹੀ ਪਿਆਰਾ। ਜਿਹੜੀਆਂ ਭੈਣਾਂ ਦੀ ਡਿਮਾਂਡ ਸੀ, ਤੁਸੀਂ ਆਪਣੇ ਲਈ ਆਰਡਰ ਕਰ ਸਕਦੇ ਹੋ। ਲਓ ਜੀ, ਇੱਕ ਇਹਦੇ ਵਿੱਚ ਕਲਰ ਹੋਰ ਹੈ ਆਪਣੇ ਕੋਲ, ਇਹ ਵੀ ਆਫ ਵਾਈਟ, ਕਾਫੀ ਡਿਮਾਂਡ ਸੀ ਭੈਣਾਂ ਦੀ। ਇਹ ਜਿੰਨੇ ਮੈਂ ਤੁਹਾਨੂੰ ਤਿੰਨ ਸੂਟ ਦਿਖਾਏ ਨੇ ਜੀ, ਇਹਨਾਂ ਤਿੰਨਾਂ ਦਾ ਪ੍ਰਾਈਸ ਸੇਮ ਹੀ ਰਹੇਗਾ ਜੀ, ਪੈਂਹਠ ਸੌ ਰੁਪਇਆ। ਵਾਈਟ ਕਲਰ ਬਹੁਤ ਪਿਆਰਾ ਕਲਰ ਹੈ, ਦੇਖੋ ਕਿੰਨਾ ਉੱਠ ਕੇ ਆ ਰਿਹਾ ਇਹਦੇ ਤੇ ਜਿਹੜਾ ਵਰਕ ਕੀਤਾ ਹੋਇਆ, ਬਹੁਤ ਕਲਰਫੁਲ ਜਿਹਾ ਲੱਗ ਰਿਹਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਲਓ ਜੀ, ਪੂਰੀ ਸ਼ਰਟ ਦੇ ਵਿੱਚ ਬੂਟੀ ਰਹੇਗੀ, ਘੇਰੇ ਤੇ ਵਰਕ ਰਹੇਗਾ ਔਰ ਬਾਹਾਂ ਦੇ ਉੱਪਰ ਵੀ ਵਰਕ ਰਹੇਗਾ, ਠੀਕ ਹੈ ਜੀ। ਤੇ ਇਹ ਰਹੇਗੀ ਜੀ ਨਾਲ ਬਾਟਮ ਤੇ ਇਹ ਰਹੇਗਾ ਜੀ ਇਹਦੇ ਨਾਲ ਦੁਪੱਟਾ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਚਾਰ ਡਿਜ਼ਾਈਨ, ਚਾਰ ਕਲਰ ਦਿਖਾਤੇ ਸੇਮ ਡਿਜ਼ਾਈਨ ਦੇ ਵਿੱਚ, ਠੀਕ ਹੈ ਜੀ। ਲਓ ਜੀ, ਲਓ ਜੀ, ਹੁਣ ਆਪਾਂ ਦੂਸਰਾ ਦਿਖਾਉਂਦੇ ਹਾਂ। ਜਿਹੜਾ ਦੂਸਰਾ ਫੈਬਰਿਕ ਰਹੇਗਾ ਜੀ, ਉਹ ਰਹੇਗਾ ਜੀ ਔਰਗੈਂਜ਼ਾ ਦਾ, ਬਹੁਤ ਹੀ ਪਿਆਰਾ ਔਰ ਲਾਈਟ weight soft organza ਰਹਿਣ ਵਾਲੀ ਹੈ, ਬਹੁਤ ਹੀ ਪਿਆਰੀ ਹੈ ਜੀ। ਇਹਦਾ ਵਰਕ ਕੁਝ ਇਸ ਤਰ੍ਹਾਂ ਰਹੇਗਾ ਜੀ, ਸੈਂਟਰ ਪੈਨਲ ਘੇਰੇ ਦਾ ਕੰਮ ਰਹੇਗਾ। ਲਓ ਜੀ, ਸੈਂਟਰ ਪੈਨਲ ਜਾ ਰਹੇ ਨੇ ਉੱਪਰ ਔਰ ਫਿਨਿਸ਼ਿੰਗ ਚੈੱਕ ਕਰੋ ਜੀ ਵਰਕ ਦੀ, ਬਹੁਤ ਹੀ ਸੋਹਣੀ ਹੈ। ਕਲਰ ਵੀ ਬਹੁਤ ਹੀ ਪਿਆਰਾ, ਪਿੰਕ ਕਲਰ ਹੈ ਜੀ, ਬਹੁਤ ਪਿਆਰਾ। ਕੈਮਰੇ ਦੇ ਵਿੱਚ ਤੁਹਾਨੂੰ ਸੇਮ ਕਲਰ ਦਿਖ ਰਿਹਾ। ਤੇ ਕਾਫੀ ਭੈਣਾਂ ਦੇ ਕਮੈਂਟ ਹੁੰਦੇ, ਦੀਦੀ ਅਸੀਂ ਆਰਡਰ ਕਿਵੇਂ ਕਰਨਾ? WhatsApp number show ਹੋ ਰਿਹਾ ਜੀ ਮੇਰਾ ਸਕਰੀਨ ਦੇ ਉੱਪਰ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਵਰਕ ਹੈ ਜੀ। ਸੈਂਟਰ ਪੈਨਲ ਜਾ ਰਹੇ ਨੇ ਉੱਪਰ ਤੇ ਬਾਹਾਂ ਦੇ ਉੱਪਰ ਵੀ ਤੁਹਾਨੂੰ ਕੰਮ ਮਿਲੇਗਾ ਜੀ। ਲਓ ਜੀ, ਬਾਹਾਂ ਦੇ ਉੱਪਰ ਤੁਹਾਨੂੰ ਕੰਮ ਮਿਲੇਗਾ ਤੇ ਇਹ ਰਹੇਗੀ ਜੀ ਨਾਲ ਇਹਦੇ ਬਾਟਮ। ਲਓ ਜੀ, ਸਿਲਕ ਦੀ ਬਾਟਮ ਰਹੇਗੀ ਨਾਲ ਤੇ ਸੌਫਟ ਔਰਗੈਂਜਾ ਦੀ ਜਿਹੜੀ ਸ਼ਰਟ ਰਹੇਗੀ ਤੇ ਦੁਪੱਟਾ ਜਿਹੜਾ ਮਿਲੇਗਾ ਜੀ ਬਹੁਤ ਹੀ ਪਿਆਰਾ। ਇਹ ਵੀ ਦੁਪੱਟਾ ਤੁਹਾਨੂੰ ਪ੍ਰੋਪਰ ਫਿਨਿਸ਼ਿੰਗ ਕੀਤਾ ਹੋਇਆ ਮਿਲੇਗਾ ਔਰ ਵਿਦ ਜਿਹੜੀ ਇਹਦੇ ਵਿੱਚ ਵਰਕ ਦੀ ਬੂਟੀ ਮਿਲੇਗੀ ਜੀ। ਲਓ ਜੀ, ਦੁਪੱਟਾ ਪ੍ਰੋਪਰ ਖੁੱਲਾ ਡੁੱਲਾ ਮਿਲੇਗਾ, ਬਹੁਤ ਹੀ ਪਿਆਰਾ ਸੂਟ ਹੈ ਜੀ। ਪਾਰਟੀ ਵੇਅਰ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਨੇ ਸਾਡੇ ਕੋਲ ਸਟਿਚ ਕਰਵਾਉਣਾ, ਤੁਸੀਂ ਸਾਡੇ ਕੋਲ ਸਟਿਚ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਵਿਦਆਊਟ ਸਟਿਚਿੰਗ ਬਾਏ ਕਰਨਾ, ਵਿਦਆਊਟ ਸਟਿਚਿੰਗ ਬਾਏ ਕਰ ਸਕਦੇ ਹੋ। ਲਓ ਜੀ, ਵਿੱਚ ਬੂਟੀ ਆ ਗਈ ਦੁਪੱਟੇ ਦੇ, ਦੇਖੋ ਜੀ ਕਿੰਨੀ ਪਿਆਰੀ ਲੱਗ ਰਹੀ ਹੈ। ਆ ਨੇੜੇ ਤੋਂ ਚੈੱਕ ਕਰਵਾਓ, ਬਹੁਤ ਸੋਹਣਾ ਜੀ, ਬਹੁਤ ਪਿਆਰਾ ਕਲਰ ਹੈ, ਪਿੰਕ ਕਲਰ ਆ ਗਿਆ ਜੀ। ਇਹ ਵੀ ਦੁਪੱਟਾ ਤੁਹਾਨੂੰ ਅਲੱਗ ਤੋਂ ਕੁਝ ਵੀ ਕਰਵਾਉਣ ਦੀ ਜ਼ਰੂਰਤ ਨਹੀਂ ਜੀ, ਦੁਪੱਟਾ ਤੁਹਾਨੂੰ ਪ੍ਰੋਪਰ ਤਿਆਰ ਮਿਲੇਗਾ।
ਲਓ ਜੀ, ਇਹਦੇ ਵਿੱਚ ਹੁਣ ਮੈਂ ਤੁਹਾਨੂੰ ਜਿਹੜੇ ਕਲਰ ਨੇ ਉਹ ਚੈੱਕ ਕਰਵਾ ਦਿੰਦੀ ਹਾਂ। ਨੈਕਸਟ ਕਲਰ ਆ ਗਿਆ ਜੀ ਲਾਈਟ ਜਿਹਾ ਲਵੈਂਡਰ, ਇਹ ਵੀ ਸਾਡੀਆਂ ਭੈਣਾਂ ਦੀ ਡਿਮਾਂਡ ਹੈ ਜੀ ਕਾਫੀ। ਲਓ ਜੀ, ਇਹਦਾ ਪ੍ਰਾਈਸ ਰਹੇਗਾ ਜੀ ਇਹਦਾ, ਲਓ ਜੀ ਉਹਦੇ ਵਿੱਚ ਚੈੱਕ ਕਰ ਲਓ ਜੀ, ਲਵੈਂਡਰ, ਲਾਈਟ ਲਵੈਂਡਰ ਸ਼ੇਡ ਆ ਗਈ ਜੀ, ਬਹੁਤ ਹੀ ਪਿਆਰਾ ਵਰਕ ਹੈ। ਦੇਖੋ ਨੇੜੇ ਤੋਂ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਔਰ ਕਲਰ ਵੀ ਬਹੁਤ ਹੀ ਪਿਆਰਾ ਹੈ। ਸੈਂਟਰ ਪੈਨਲ ਜਾ ਰਹੇ ਨੇ ਜੀ ਉੱਪਰ, ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਪ੍ਰਾਈਸ ਰਹੇਗਾ ਜੀ ਇਹਦਾ, ਇਹਦਾ ਪ੍ਰਾਈਸ ਰਹੇਗਾ ਜੀ ਛੇ ਹਜ਼ਾਰ, ਪਹਿਲਾਂ ਵਾਲੇ ਦਾ ਪ੍ਰਾਈਸ ਸੀ ਪੈਂਹਠ ਸੌ, ਠੀਕ ਹੈ ਜੀ। ਇਹਦਾ ਪ੍ਰਾਈਸ ਰਹੇਗਾ ਛੇ ਹਜ਼ਾਰ। ਲਓ ਜੀ, ਬਾਜੂ ਦੇ ਉੱਪਰ ਵਰਕ ਆ ਗਿਆ, ਦੋਨਾਂ ਬਾਜੂ ਤੇ ਤੁਹਾਨੂੰ ਵਰਕ ਮਿਲੇਗਾ, ਸੈਂਟਰ ਪੈਨਲ ਔਰ ਘੇਰੇ ਦਾ ਕੰਮ ਕੀਤਾ ਹੋਇਆ ਤੇ ਦੁਪੱਟਾ ਇਹਦਾ ਵੀ ਪ੍ਰੋਪਰ ਤੁਹਾਨੂੰ ਫਿਨਿਸ਼ਿੰਗ ਮਿਲੇਗੀ। ਦੁਪੱਟੇ ਦੇ ਵਿੱਚ ਵੀ ਵਰਕ ਮਿਲੇਗਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਖੋਲ ਕੇ ਦਿਖਾਇਆ ਸੇਮ ਹੀ ਤੁਹਾਨੂੰ ਦੁਪੱਟਾ ਮਿਲੇਗਾ ਜੀ। ਔਰਗੈਂਜਾ ਦਾ ਹੀ ਦੁਪੱਟਾ ਰਹੇਗਾ, ਔਰਗੈਂਜਾ ਦੀ ਸ਼ਰਟ ਰਹੇਗੀ, ਠੀਕ ਹੈ ਜੀ। ਤੇ ਇਹਦੇ ਨਾਲ ਰਹੇਗੀ ਜੀ ਸਿਲਕ ਦੀ ਬਾਟਮ। ਲਓ ਜੀ, ਕਲਰ ਬਹੁਤ ਪਿਆਰਾ ਹੈ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਨੈਕਸਟ ਆਪਾਂ ਕਲਰ ਚੈੱਕ ਕਰਵਾ ਦਿੰਦੇ ਹਾਂ ਤੁਹਾਨੂੰ ਇਸੇ ਡਿਜ਼ਾਈਨ ਦੇ ਵਿੱਚ। ਲਓ ਜੀ, ਅਗਲਾ ਕਲਰ ਆ ਗਿਆ ਜੀ, ਬਹੁਤ ਹੀ ਪਿਆਰਾ, ਇਹ ਵੀ ਕਲਰ ਬਹੁਤ ਸੋਹਣਾ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਰਡਰ ਦੇ ਸਕਦੇ ਹੋ ਤੁਸੀਂ ਆਪਣਾ। ਲਓ ਜੀ, ਬਹੁਤ ਸੋਹਣੇ ਸੂਟ ਰੈਡੀ ਹੋਣਗੇ ਜੀ, ਪਾਰਟੀ ਵੇਅਰ ਸੂਟ ਨੇ, ਬਹੁਤ ਪਿਆਰਾ ਫੈਬਰਿਕ ਹੈ। ਭੈਣਾਂ ਦੀ ਸਪੈਸ਼ਲ ਡਿਮਾਂਡ ਸੀ ਕਿ ਤੁਸੀਂ ਦੀਦੀ ਐਵੇਂ ਦਾ ਕੁਝ ਲੈ ਕੇ ਆਓ, ਤੇ ਤੁਹਾਡੀ ਡਿਮਾਂਡ ਤੇ ਅਸੀਂ ਜਿਹੜੀ ਹੈ ਅੱਜ ਤੁਹਾਡੀ ਡਿਮਾਂਡ ਅਸੀਂ ਪੂਰੀ ਕੀਤੀ ਹੈ। ਲਓ ਜੀ, ਵਰਕ ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ। ਜੋ ਸੈਂਟਰ ਪੈਨਲ ਨੇ ਬਹੁਤ ਹੀ ਪਿਆਰੇ ਲੱਗ ਰਹੇ ਨੇ ਔਰ ਵਰਕ ਵੀ ਬਹੁਤ ਹੀ ਪਿਆਰਾ ਜੀ। ਇਹਦਾ ਪ੍ਰਾਈਸ ਵੀ ਸੇਮ ਹੀ ਰਹੇਗਾ ਜੀ, ਠੀਕ ਹੈ ਜੀ, ਛੇ ਹਜ਼ਾਰ ਪ੍ਰਾਈਸ ਰਹੇਗਾ ਜੀ ਇਹਦਾ। ਲਓ ਜੀ, ਇਹ ਆ ਗਈ ਜੀ ਇਹਦੀ ਬਾਟਮ। ਤੇ ਲਓ ਜੀ, ਇਹ ਰਹੇਗੀ ਜੀ ਇਹਦੇ ਨਾਲ ਬਾਟਮ ਤੇ ਦੁਪੱਟਾ ਵੀ ਤੁਹਾਨੂੰ ਸੇਮ ਹੀ ਮਿਲੇਗਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਸੇਮ ਹੀ ਤੁਹਾਨੂੰ ਦੁਪੱਟਾ ਮਿਲੇਗਾ ਔਰ ਪ੍ਰੋਪਰ ਫਿਨਿਸ਼ਿੰਗ ਕੀਤਾ ਹੋਇਆ। ਜਿਹੜੀਆਂ ਭੈਣਾਂ ਸਾਡੀਆਂ ਨਹੀਂ ਲਾਈਕ ਕਰਦੀਆਂ ਕਿ ਸਾਨੂੰ ਸਿੰਪਲ ਚਾਹੀਦਾ, ਇਹ ਤੁਸੀਂ ਉਤਾਰ ਕੇ ਅਗਰ ਸਿੰਪਲ ਲੇਸ ਲਗਵਾਉਣਾ ਚਾਹੁੰਦੇ ਹੋ ਉਹ ਵੀ ਲਗਵਾ ਸਕਦੇ ਹੋ। ਅਗਰ ਤੁਸੀਂ ਲਾਈਕ ਕਰਦੇ ਹੋ ਤਾਂ ਬਹੁਤ ਪਿਆਰਾ ਸੂਟ ਬਣੇਗਾ ਜੀ, ਪਾਰਟੀ ਵੇਅਰ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਕਲਰ ਹੈ ਜੀ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ ਤੇ ਪਲੀਜ਼ ਮੈਨੂੰ WhatsApp ਤੇ ਮੈਸੇਜ ਕਰਿਓ, ਦੂਸਰੀ ਕਾਲ ਨਾ ਲਾਇਆ ਕਰੋ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਕਲਰ ਪਸੰਦ ਹੈ, ਤੁਸੀਂ ਪਹਿਲਾਂ ਮੈਨੂੰ ਸੂਟ ਦਾ ਸਕਰੀਨਸ਼ਾਟ ਭੇਜਿਓ, ਫਿਰ ਮੈਂ ਤੁਹਾਨੂੰ ਦੱਸਾਂਗੀ ਮੇਰੇ ਕੋਲ ਸੂਟ ਅਵੇਲੇਬਲ ਹੈ ਕਿ ਨਹੀਂ, ਫਿਰ ਤੁਸੀਂ ਆਪਣੇ ਲਈ ਆਰਡਰ ਕਰ ਸਕਦੇ ਹੋ। ਡਿਜ਼ਾਈਨ ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਹੈ। ਸੈਂਟਰ ਪੈਨਲ ਦੇ ਵਿੱਚ ਰਹੇਗਾ। ਇਹ ਵੀ ਭੈਣਾਂ ਦੀ ਕਾਫੀ ਡਿਮਾਂਡ ਸੀ ਕਿ ਦੀਦੀ ਸੈਂਟਰ ਪੈਨਲ ਦੇ ਵਿੱਚ ਕੁਝ ਵਰਕ ਵਾਲੇ ਲੈ ਕੇ ਆਓ, ਤੇ ਅਸੀਂ ਤੁਹਾਡੀ ਜਿਹੜੀ ਡਿਮਾਂਡ ਹੈ ਅੱਜ ਪੂਰੀ ਕੀਤੀ ਹੈ ਜੀ। ਲਓ ਜੀ, ਇਹ ਆ ਗਏ ਜੀ ਆਪਣੇ ਕੋਲ ਤਿੰਨ ਕਲਰ।
ਲਓ ਜੀ, ਨੈਕਸਟ ਆ ਗਿਆ ਜੀ ਕੁਝ ਹਟ ਕੇ। ਇਹ ਮੈਂ ਸੂਟ ਵੇਅਰ ਕੀਤਾ ਸੀ ਜੀ, ਕਾਫੀ ਟਾਈਮ ਹੋ ਗਿਆ। ਇਹਦੀ ਵੀ ਭੈਣਾਂ ਕਾਫੀ ਡਿਮਾਂਡ ਕਰ ਰਹੀਆਂ ਸੀ ਤੇ ਅਸੀਂ ਸਪੈਸ਼ਲ ਤੁਹਾਡੇ ਲਈ ਲੈ ਕੇ ਆਏ। ਜਿਹੜੀ ਭੈਣ ਸਾਡੇ ਕੋਲ ਡਿਮਾਂਡ ਕਰ ਲਈ ਸੀ, ਤੁਸੀਂ ਆਪਣੇ ਲਈ ਆਰਡਰ ਕਰ ਸਕਦੇ ਹੋ। ਲਓ ਜੀ, ਇਹ ਮਹਿੰਦੀ ਜਿਹੀ ਸ਼ੇਡ ਆ ਗਈ, ਬਹੁਤ ਹੀ ਜ਼ਿਆਦਾ ਪਿਆਰੀ, ਤੇ ਨਾਲ ਬਾਟਮ ਚੈੱਕ ਕਰੋ ਜੀ। ਇਹ ਵੀ ਸੌਫਟ ਔਰਗੈਂਜਾ ਰਹੇਗਾ ਔਰ ਤੁਹਾਨੂੰ ਹੈਂਡ ਔਰ ਆਰੀ ਦਾ ਕੰਮ ਮਿਲੇਗਾ ਜੀ ਮਿਕਸ। ਘੇਰਾ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਬਣਿਆ ਹੋਇਆ ਜੀ, ਬਹੁਤ ਸੋਹਣਾ ਲੱਗ ਰਿਹਾ। ਔਰ ਇੱਧਰ ਬਾਹਾਂ ਦੇ ਉੱਪਰ ਕੰਮ ਆਏਗਾ ਜੀ। ਲਓ ਜੀ, ਤੇ ਪੂਰੀ ਸ਼ਰਟ ਦੇ ਵਿੱਚ ਇਹ ਬੁੱਟੀ ਰਹਿਣ ਵਾਲੀ ਹੈ ਜੀ। ਲਓ ਜੀ, ਇਹ ਵੀ ਸੌਫਟ ਔਰਗੈਂਜਾ ਸ਼ਰਟ ਰਹੇਗੀ ਜੀ ਤੇ ਨਾਲ ਸਿਲਕ ਦੀ ਬਾਟਮ ਰਹੇਗੀ ਤੇ ਦੋਨਾਂ ਬਾਜੂ ਤੇ ਵਰਕ ਆਏਗਾ ਔਰ ਪੂਰੀ ਸ਼ਰਟ ਦੇ ਵਿੱਚ ਬੂਟੀ ਜਾ ਰਹੀ ਹੈ ਔਰ ਘੇਰਾ ਹੈਵੀ ਬਣਿਆ ਹੋਇਆ, ਬਹੁਤ ਹੀ ਸੋਹਣਾ, ਦੇਖ ਸਕਦੇ ਹੋ ਤੁਸੀਂ। ਤੇ ਦੁਪੱਟਾ ਇਹਦਾ ਬਹੁਤ ਹੀ ਪਿਆਰਾ ਔਰ ਬਹੁਤ ਜ਼ਿਆਦਾ ਹੈਵੀ ਹੈ ਜੀ। ਇਹ ਵੀ ਤੁਸੀਂ ਪਾਰਟੀ ਫੰਕਸ਼ਨ, ਮੈਰਿਜ ਫੰਕਸ਼ਨ ਤੇ ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ। ਦੁਪੱਟਾ ਬਹੁਤ ਪਿਆਰਾ ਜੀ, ਪ੍ਰੋਪਰ ਫੋਰ ਸਾਈਡ ਵਰਕ ਕੀਤਾ ਹੋਇਆ। ਲਓ ਜੀ, ਕਿਉਂਕਿ ਕਾਫੀ ਭੈਣਾਂ ਦੇ ਕਮੈਂਟ ਸੀ ਕਿ ਦੀਦੀ ਕੁਝ ਸਾਡੇ ਲਈ ਐਵੇਂ ਦਾ ਵੀ ਲੈ ਕੇ ਆਓ ਵਰਕ ਵਾਲੇ, ਜਿਵੇਂ ਹੈਂਡ ਵਰਕ, ਹਲਕਾ ਹੈਂਡ ਵਰਕ ਹੋਵੇ, ਜ਼ਿਆਦਾ ਨਾ, ਮਤਲਬ ਜ਼ਿਆਦਾ ਕੋਸਟ ਵੀ ਨਾ ਵਧੇ, ਤੇ ਇਸ ਲਈ ਅਸੀਂ ਤੁਹਾਡੀ ਡਿਮਾਂਡ ਜਿਹੜੀ ਉਹ ਪੂਰੀ ਕੀਤੀ ਹੈ ਜੀ। ਲਓ ਜੀ, ਇੱਕ ਪੀਸ ਹੈ ਜੀ ਆਪਣੇ ਕੋਲ ਆਇਆ ਤੇ ਮਹਿੰਦੀ ਕਲਰ ਹੈ, ਬਹੁਤ ਹੀ ਪਿਆਰਾ ਜੀ, ਬਹੁਤ ਸੋਹਣਾ ਕਲਰ ਹੈ ਜੀ। ਲਓ ਜੀ, ਦੁਪੱਟਾ ਤੁਹਾਨੂੰ ਪ੍ਰੋਪਰ ਫੋਰ ਸਾਈਡ ਦੇਖੋ ਵਰਕ ਮਿਲੇਗਾ ਜੀ ਔਰ ਦੁਪੱਟੇ ਦਾ ਵਰਕ ਚੈੱਕ ਕਰੋ ਜੀ ਨੇੜੇ ਤੋਂ, ਬਹੁਤ ਹੀ ਜ਼ਿਆਦਾ ਸੋਹਣਾ। ਔਰ ਪੂਰੇ ਦੁਪੱਟੇ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ, ਦੁਪੱਟਾ ਅੰਦਰੋਂ ਵੀ ਖਾਲੀ ਨਹੀਂ ਹੈਗਾ। ਤੁਸੀਂ ਜਿਵੇਂ ਮਰਜ਼ੀ ਪਾਰਟੀ ਫੰਕਸ਼ਨ, ਮੈਰਿਜ ਤੇ ਪਾ ਸਕਦੇ ਹੋ। ਕਰਵਾ ਚੌਥ ਲਈ ਤੁਸੀਂ ਵੀ ਸਟਿਚ ਕਰਵਾ ਸਕਦੇ ਹੋ, ਤੁਸੀਂ ਮੈਰਿਜ ਲਈ ਸਟਿਚ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲਦਾ, ਤੁਸੀਂ ਆਪਣੇ ਲਈ ਅਗਰ ਹੋਲਡ ਕਰਵਾਉਣਾ, ਤੁਸੀਂ ਕਰਵਾ ਸਕਦੇ ਹੋ। ਲਓ ਜੀ, ਬਹੁਤ ਹੈਵੀ ਦੁਪੱਟਾ ਜੀ ਔਰ ਦੁਪੱਟਾ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ। ਜਿਸ ਦੁਪੱਟੇ ਦੇ ਉੱਪਰ ਫੋਰ ਸਾਈਡ ਵਰਕ ਹੋਇਆ ਹੁੰਦਾ ਜੀ, ਉਹ ਦੁਪੱਟਾ ਸਿਰ ਤੇ ਟਿਕਦਾ, ਠੀਕ ਹੈ ਜੀ। ਲਓ ਜੀ, ਕਲਰ ਸ਼ੇਡ ਬਹੁਤ ਹੀ ਪਿਆਰਾ ਹੈ। ਫਾਸਟਲੀ ਆਪਣਾ ਆਰਡਰ ਦੇ ਦਿਓ, ਬਹੁਤ ਹੀ ਪਿਆਰੇ ਕਲਰ ਨੇ ਜੀ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਇਹ ਜਿਹੜਾ ਵਰਕ ਹੈ ਜੀ ਬਹੁਤ ਸੋਹਣਾ ਲੱਗ ਰਿਹਾ, ਦੇਖੋ ਬਹੁਤ ਹੀ ਪਿਆਰਾ, ਔਰ ਇਹਦਾ ਪ੍ਰਾਈਸ ਰਹੇਗਾ ਜੀ ਪਚੱਤਰ ਸੌ। ਲਓ ਜੀ, ਜਿਹੜੀਆਂ ਭੈਣਾਂ ਦੀ ਡਿਮਾਂਡ ਸੀ ਕਿ ਵਰਕ ਵਾਲੇ ਸੂਟ ਲੈ ਕੇ ਆਇਓ, ਸਾਡੇ ਬਜਟ ਦੇ ਵਿੱਚ ਲੈ ਕੇ ਆਇਓ, ਤੇ ਤੁਹਾਡੇ ਬਜਟ ਦੇ ਵਿੱਚ ਲੈ ਕੇ ਆਏ ਹਾਂ ਜੀ। ਇਹਦਾ ਪ੍ਰਾਈਸ ਰਹੇਗਾ ਜੀ ਪਚੱਤਰ ਸੌ। ਬਹੁਤ ਹੀ ਪਿਆਰਾ ਕਲਰ ਹੈ ਜੀ, ਮਹਿੰਦੀ ਜਿਹੀ ਸ਼ੇਡ ਹੈ, ਬਹੁਤ ਸੋਹਣੀ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ ਜੀ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।